ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਗੁਰਦਾਸ ਨੰਗਲ ਤੋਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਲਗਾਤਾਰ ਬਰਸਾਤਾਂ ਜਿਹੜੀਆਂ ਨੇ ਉਹ ਪੂਰੇ ਪੰਜਾਬ ਦੇ ਵਿੱਚ ਹੋ ਰਹੀਆਂ ਨੇ। ਈਵਨ ਕਿ ਪੰਜਾਬ ਤੋਂ ਇਲਾਵਾ ਜਿਹੜੀਆਂ ਬਰਸਾਤਾਂ ਨੇ ਉਹ ਹਿਮਾਚਲ, ਜੰਮੂ ਕਸ਼ਮੀਰ, ਈਵਨ ਕਿ ਪੂਰੇ ਭਾਰਤ ਦੇ ਵਿੱਚ ਬਰਸਾਤਾਂ ਨੇ ਜਿਹੜਾ ਆ ਇਸ ਆਮ ਸਮੇਂ ਜਿਹੜੀ ਹਲਚਲ ਮਚਾਈ ਹੋਈ ਹੈ ਤੇ ਲਗਾਤਾਰ ਜਿਹੜੀਆਂ ਬਰਸਾਤਾਂ ਨੇ ਉਹਨਾਂ ਦੇ ਨਾਲ ਜਿਹੜਾ ਪਾਣੀ ਬਹੁਤ ਜ਼ਿਆਦਾ ਜਿਹੜਾ ਆ ਆ ਰਿਹਾ ਆ। ਬਹੁਤ ਸਾਰੀਆਂ ਖਬਰਾਂ ਜਿਹੜੀਆਂ ਤੁਸੀਂ ਸਾਡੇ ਚੈਨਲ ਦੇ ਉੱਤੇ ਦੇਖ ਚੁੱਕੇ ਹੋ ਕਿ ਲਗਾਤਾਰ ਉਹ ਖਬਰਾਂ ਜਿਹੜੀਆਂ ਨੇ ਉਹ ਦਰਿਆਵਾਂ ਦੇ ਕੰਢਿਆਂ ਤੋਂ ਤੁਹਾਨੂੰ ਦਿਖਾਈਆਂ ਗਈਆਂ, ਜਿਵੇਂ ਕਿ ਬਿਆਸ ਦਰਿਆ ਦੇ ਕੰਢੇ ਤੋਂ ਵੀ ਖਬਰ ਤੁਸੀਂ ਦੇਖੀ ਹੋਏਗੀ, ਜਾਂ ਸਤਲੁਜ ਦੀਆਂ ਜਿਹੜੀਆਂ ਨੇ ਦਿਖਾਈਆਂ ਗਈਆਂ ਨੇ, ਜਾਂ ਫਿਰ ਤੁਹਾਨੂੰ ਰਾਵੀ ਕੰਢੇ ਤੋਂ ਜਿਹੜੀਆਂ ਨੇ ਲਗਾਤਾਰ ਖਬਰਾਂ ਅਸੀਂ ਦਿਖਾ ਚੁੱਕੇ ਹਾਂ ਵੀ ਜਿੱਥੇ ਰਾਵੀ ਕੰਢੇ ਤੋਂ ਵੀ ਜਿਹੜਾ ਆ ਉਹ ਕਾਫੀ ਜ਼ਿਆਦਾ ਪਿੰਡਾਂ ਨੂੰ ਝਬਕੜਾ, ਮਰਾੜਾ, ਜਿਵੇਂ ਕਿ ਉਧਰ ਸਾਰੀਆਂ ਜਿਹੜੀਆਂ ਨੇ ਉਧਰ ਪਾਣੀ ਆ ਚੁੱਕਾ ਆ। ਤੇ ਜ਼ਰੂਰੀ ਨਹੀਂ ਹੈ ਵੀ ਦਰਿਆ ਕੰਢੇ ਤੇ ਹੀ ਲੋਕਾਂ ਨੂੰ ਜਿਹੜਾ ਆ ਪਾਣੀ ਦਾ ਖਤਰਾ ਹੁੰਦਾ ਆ। ਇੱਥੋਂ ਤੱਕ ਕਿ ਜਿਹੜੇ ਛੋਟੇ ਛੋਟੇ ਸੂਵੇ ਨੇ, ਇਹ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਪਿੰਡ ਗੁਰਦਾਸ ਨੰਗਲ ਦੇ ਨਾਲੋਂ ਦੀ ਇੱਕ ਸੂਆ ਜੋ ਗੁਜ਼ਰਦਾ ਆ, ਉਹ ਸੂਆ ਜਿਹੜਾ ਆ ਟੁੱਟ ਕੇ ਗੁਰਦਾਸ ਨੰਗਲ ਵਾਲੇ ਪਾਸੇ ਨੂੰ ਜਿਹੜਾ ਆ ਉਹ ਪਾਣੀ ਚੱਲਦਾ ਪਿਆ ਆ ਤੇ ਲਗਾਤਾਰ ਜਿਹੜਾ ਆ ਉਹ ਪਾਣੀ ਚੱਲਦਾ ਪਿਆ ਆ। ਜਦੋਂ ਇੱਥੇ ਪਹੁੰਚ ਕੇ ਜਿਹੜੇ ਲੋਕ ਖੜੇ ਸੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਨਹਿਰੀ ਪਾਣੀ ਤਾਂ ਜਿਹੜਾ ਆ ਉਹ ਬੰਦ ਕਰਵਾ ਦਿੱਤਾ ਗਿਆ ਆ, ਪਰ ਇਹ ਪਾਣੀ ਜਿਹੜਾ ਆ ਉੱਪਰਲੇ ਖੇਤਰਾਂ ਦੇ ਵਿੱਚੋਂ, ਕਹਿਣ ਤੋਂ ਭਾਵ ਖੇਤਾਂ ਦਾ ਪਾਣੀ ਜਾਂ ਉੱਪਰਲੇ ਪਿੰਡਾਂ ਦਾ ਪਾਣੀ ਹੈ ਜਿਹੜਾ ਉਹ ਨੀਵੇਂ ਇਲਾਕੇ ਤੋਂ ਹੁੰਦਾ ਹੋਇਆ ਨਹਿਰ ਦੇ ਵਿੱਚ ਆ ਰਿਹਾ ਹੈ ਤੇ ਸਾਰੀਆਂ ਪੈਲੀਆਂ ਜਿਹੜੀਆਂ ਪਿੱਛੋਂ ਭਰੀਆਂ ਹੋਈਆਂ ਨੇ ਉਹ ਪਾਣੀ ਜਿਹੜਾ ਆ ਉਹ ਨਹਿਰ ਦੇ ਰਾਹ ਇੱਥੋਂ ਆ ਰਿਹਾ। ਸੂਬੇ ਦੇ ਵਿੱਚੋਂ ਦੀ ਪਾਣੀ ਜਿਹੜਾ ਆ ਬਹੁਤ ਜ਼ਿਆਦਾ ਤੇਜ਼ੀ ਦੇ ਨਾਲ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਦੀ ਜਿਹੜਾ ਆ ਉਹ ਕਿੰਨੀ ਜ਼ਿਆਦਾ ਤੇਜ਼ੀ ਦੇ ਨਾਲ ਜਿਹੜੀ ਰਫ਼ਤਾਰ ਆ ਉਹ, ਜਿਹਦੇ ਨਾਲ ਇਹ ਛੋਟੇ ਸੂਬੇ ਦਾ ਵੀ ਬੰਨ ਜਿਹੜਾ ਆ ਉਹ ਟੁੱਟਿਆ ਪਿਆ ਆ। ਇਹ ਬੰਨ ਟੁੱਟਣ ਦੇ ਨਾਲ ਜਿਹੜਾ ਆ ਪਿੰਡਾਂ ਦੇ ਵਿੱਚ ਜਿਹੜਾ ਆ ਇੱਧਰ ਗੁਰਦਾਸ ਨੰਗਲ ਦੇ ਵਿੱਚ ਪਾਣੀ ਜਿਹੜਾ ਆ ਫਿਰਨਾ ਸ਼ੁਰੂ ਹੋ ਗਿਆ ਆ। ਜੇਕਰ ਇਵੇਂ ਰਿਹਾ ਤੇ ਮੇਰੇ ਖਿਆਲ ਨਾਲ ਸ਼ਾਮ ਤੱਕ ਜਿਹੜੇ ਉਹ ਖੇਤ ਪੂਰੀ ਤਰ੍ਹਾਂ ਦਬੁੱਚੇ ਜਾਣਗੇ, ਭਰ ਜਾਣਗੇ ਤੇ ਹੋ ਸਕਦਾ ਕਿ ਪਿੰਡ ਵੱਲ ਨੂੰ ਵੀ ਪਾਣੀ ਜਿਹੜਾ ਆ ਉਹ ਤੁਰ ਪਵੇ। ਤਸਵੀਰਾਂ ਜਿਹੜੀਆਂ ਲਗਾਤਾਰ ਤੁਸੀਂ ਦੇਖਦੇ ਪਏ ਹੋ ਮੇਰੇ ਨਾਲ ਕਿ ਸੂਆ ਜਿਹੜਾ ਆ ਉਹ ਟੁੱਟਿਆ ਪਿਆ ਆ, ਬੰਨ ਜਿਹੜਾ ਆ ਸੂਵੇ ਦਾ ਜਿਹੜਾ ਆ ਉਹ ਟੁੱਟਿਆ ਪਿਆ ਆ ਤੇ ਖੇਤਾਂ ਵੱਲ ਨੂੰ ਪਾਣੀ ਜਿਹੜਾ ਆ ਉਹ ਪੂਰੀ ਤਰ੍ਹਾਂ ਭਰਦਾ ਜਾ ਰਿਹਾ ਤੇ ਲਗਾਤਾਰ ਜਿਹੜਾ ਆ ਉਹ ਬਰਸਾਤ ਵੀ ਜਿਹੜੀ ਏ ਪਿਛਲੇ ਛੱਤੀ ਘੰਟਿਆਂ ਤੋਂ ਜਿਹੜੀ ਏ ਉਹ ਲਗਾਤਾਰ ਹੋ ਰਹੀ ਏ। ਪਿਛਲੇ ਛੱਤੀ ਘੰਟਿਆਂ ਤੋਂ ਇੱਕ ਮਿੰਟ ਵੀ ਜਿਹੜੀ ਬਰਸਾਤ ਆ ਉਹ ਰੁਕੀ ਨਹੀਂ ਗੀ, ਲਗਾਤਾਰ ਜਿਹੜੀ ਏ ਉਹ ਬਰਸਾਤ ਹੋਈ ਜਾ ਰਹੀ ਹੈ। ਜੇਕਰ ਬੰਦ ਹੁੰਦੀ ਵੀ ਹੈ ਤੇ ਸਿਰਫ ਇੱਕ ਜਾਂ ਦੋ ਮਿੰਟ ਵਾਸਤੇ ਲਗਾਤਾਰ ਹੁੰਦੀ, ਜਿਵੇਂ ਕਿ ਅੱਜ ਛੱਬੀ ਤਰੀਕ ਦਾ ਜਿਹੜਾ ਆ ਰੈੱਡ ਅਲਰਟ ਮੌਸਮ ਵਿਭਾਗ ਵੱਲੋਂ ਦਿੱਤਾ ਗਿਆ ਸੀ ਤੇ ਮੌਸਮ ਵਿਭਾਗ ਨੇ ਇਹ ਜਾਣਕਾਰੀ ਦਿੰਦੇ ਹੋਏ ਕਿਹਾ ਸੀ ਕਿ ਅਗਲੇ ਚੌਵੀ ਘੰਟੇ ਲਗਾਤਾਰ ਜਿਹੜਾ ਆ ਉਹ ਪੰਜਾਬ ਦੇ ਵਿੱਚ ਬਰਸਾਤ ਹੋ ਸਕਦੀ ਹੈ। ਈਵਨ ਕਿ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜਿਹੜੇ ਆ ਚਾਰ ਤੋਂ ਪੰਜ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਕੂਲ ਕਾਲਜ ਵੀ ਜਿਹੜੇ ਬੰਦ ਕਰ ਦਿੱਤੇ ਗਏ ਆ, ਤਾਂ ਕਿ ਉਹਨਾਂ ਨੂੰ ਰਾਹਤ ਕੈਂਪ ਦੇ ਤੌਰ ਤੇ ਜਿਹੜਾ ਆ ਉਹ ਵਰਤਿਆ ਜਾ ਸਕੇ। ਜਿਵੇਂ ਕਿ ਅਸੀਂ ਰਾਵੀ ਦਰਿਆ ਦੀ ਗੱਲ ਕਰ ਲਈਏ, ਦੀਨਾਨਗਰ ਦੇ ਵਿੱਚ ਰਾਵੀ ਦਰਿਆ ਦਾ ਪਾਣੀ ਜਿਹੜਾ ਆ ਉਹ ਕਾਫੀ ਜ਼ਿਆਦਾ ਆ ਚੁੱਕਾ ਹੈ, ਜਿਹਦੇ ਨਾਲ ਜਿਹੜਾ ਆ ਰਾਵੀ ਦਰਿਆ ਦੇ ਕੰਢੇ ਤੇ ਵਸਣ ਵਾਲੇ ਲੋਕਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਜਾਣ ਵਾਸਤੇ ਵੀ ਕਹਿ ਦਿੱਤਾ ਗਿਆ। ਤੇ ਇਵੇਂ ਜਿਹੜਾ ਆ ਦਰਿਆਵਾਂ ਕੱਲਿਆਂ ਨਾਲ ਨਹੀਂ, ਇਹਨਾਂ ਸੂਬਿਆਂ ਨਾਲ ਵੀ ਜਿਹੜਾ ਆ ਉਹ ਪਿੰਡਾਂ ਨੂੰ ਖਤਰਾ ਹੋਣ ਦੇ ਪੂਰੇ ਚਾਂਸ ਹੋ ਜਾਂਦੇ ਆ। ਪਿੱਛੋਂ ਜਿਹੜੀ ਇਹ ਨਹਿਰ ਤੁਸੀਂ ਦੇਖਦੇ ਪਏ ਹੋ ਵੀ ਪੂਰੀ ਤਰ੍ਹਾਂ ਜਿਹੜੀ ਇਹ ਉਹ ਭਰ ਕੇ ਆ ਰਹੀ ਹੈ ਤੇ ਇੱਥੋਂ ਜਿਹੜਾ ਆ ਵੱਡਾ ਪਾੜ ਤਕਰੀਬਨ ਜਿਹੜਾ ਆ ਦਸ ਫੁੱਟ ਤੋਂ ਵੱਧ ਦਾ ਜਿਹੜਾ ਆ ਉਹ ਪਾੜ ਪੈ ਚੁੱਕਾ। ਦਸ ਫੁੱਟ ਤੋਂ ਜ਼ਿਆਦਾ ਦਾ ਜਿਹੜਾ ਆ ਉਹ ਪਾੜ ਤੁਸੀਂ ਇੱਥੇ ਦੇਖਦੇ ਪਏ ਹੋ ਵੀ ਪਿਆ ਹੋਇਆ ਆ। ਉਸ ਪਾੜ ਪੈਣ ਦੇ ਨਾਲ ਜਿਹੜਾ ਆ ਲਗਾਤਾਰ ਪਾਣੀ ਜਿਹੜਾ ਆ ਉਹ ਪਿੰਡ ਗੁਰਦਾਸ ਨੰਗਲ ਵੱਲ ਨੂੰ ਵੱਧਦਾ ਪਿਆ ਆ, ਪੈਲੀਆਂ ਵੱਲ ਨੂੰ ਵੱਧਦਾ ਪਿਆ ਆ। ਤੇ ਹਾਲੇ ਤੱਕ ਹੀ ਜਿਹੜਾ ਆ ਨਹਿਰੀ ਵਿਭਾਗ ਜਾਂ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦਾ ਜਿਹੜਾ ਆ ਇੱਥੇ ਪਹੁੰਚਿਆ ਤਾਂ ਨਹੀਂ ਆ, ਪਰ ਪਿੰਡ ਦੇ ਲੋਕ ਜਿਹੜੇ ਆ ਉਹ ਕਾਫੀ ਦੇਰ ਤੋਂ ਜਿਹੜਾ ਆ ਇੱਥੇ ਲਗਾਤਾਰ ਜਿਹੜਾ ਆ ਲੋਕ ਨਹਿਰ ਦੇ ਦੂਸਰੇ ਕੰਢੇ ਤੇ ਖਲੋ ਕੇ ਜਿਹੜਾ ਆ ਇਸ ਮੰਜ਼ਰ ਨੂੰ ਦੇਖਦੇ ਹੋਏ, ਜੇਕਰ ਇਸੇ ਤਰ੍ਹਾਂ ਹੀ ਜਿਹੜਾ ਆ ਮੀਂਹ ਦਾ ਪਾਣੀ ਜਾਂ ਬਰਸਾਤੀ ਨਾਲਿਆਂ ਦਾ ਪਾਣੀ ਇਸ ਸੂਬੇ ਦੇ ਵਿੱਚ ਆਉਂਦਾ ਰਿਹਾ ਤੇ ਪਿੰਡ ਵੱਲ ਨੂੰ ਚੱਲਦਾ ਰਿਹਾ ਤੇ ਕਾਫੀ ਜ਼ਿਆਦਾ ਨੁਕਸਾਨ ਹੋਣ ਦੇ ਜਿਹੜੇ ਆ ਪਿੰਡ ਦੇ ਵਿੱਚ ਚਾਂਸ ਬਣ ਸਕਦੇ ਆ। ਬਾਕੀ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੋਗੇ, ਕਿੱਥੋਂ ਸਾਡੀਆਂ ਤਸਵੀਰਾਂ ਤੁਸੀਂ ਦੇਖਦੇ ਪਏ ਹੋ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡੇ ਏਰੀਏ ਦਾ ਕੀ ਹਾਲਾਤ ਆ ਇਹਦੇ ਤੇ ਵੀ ਜਿਹੜਾ ਆ ਕਮੈਂਟ ਕਰਕੇ ਜ਼ਰੂਰ ਦੱਸਿਓ। ਲਗਾਤਾਰ ਬਣੇ ਹੋਏ ਹੋ ਤੁਸੀਂ DPC Punjabi ਤੇ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਪੁੱਛਦੇ ਆ ਵੀ ਇਹ ਬੰਨ ਕਦੋਂ ਦਾ ਟੁੱਟਿਆ ਹੋਇਆ ਹੈ ਤੇ ਕਿਵੇਂ ਚੱਲਦਾ ਪਿਆ ਆ। ਤੇ ਸਾਡੇ ਨਾਲ ਇਸ ਟਾਈਮ ਪਿੰਡ ਦੇ ਵਸਨੀਕ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਹਾਲ ਆ ਭਾਜੀ?
ਬਸ ਠੀਕ ਆ ਭਾਜੀ, ਬਹੁਤ ਵਧੀਆ ਜੀ।
ਤੇ ਕਦੋਂ ਦਾ ਟੁੱਟਾ ਇਹ ਬੰਨ?
ਇਹ ਭਾਜੀ ਸਵੇਰੇ ਕੋਈ ਸੱਤ ਵਜੇ ਦਾ ਟੁੱਟਾ ਜੀ।
ਸੱਤ ਵਜੇ ਦਾ ਟੁੱਟਾ ਆ?
ਹਾਂਜੀ ਹਾਂਜੀ।
ਸਵੇਰੇ ਸੱਤ ਵਜੇ ਦਾ। ਤੇ ਲਗਾਤਾਰ ਇਸ ਤਰ੍ਹਾਂ ਚੱਲਦਾ ਪਿਆ ਆ?
ਹਾਂਜੀ ਹਾਂਜੀ, ਇਸ ਤਰ੍ਹਾਂ ਚੱਲਦਾ ਰਿਹਾ ਭਾਜੀ ਬਹੁਤ।
ਤੇ ਕਿਸੇ ਨੇ ਨਹਿਰੀ ਵਿਭਾਗ ਨੂੰ ਜਾਣਕਾਰੀ ਨਹੀਂ ਦਿੱਤੀ?
ਹਾਂਜੀ, ਆਏ ਸੀ ਜੇਈ ਸਾਹਿਬ ਆਏ, ਵੇਖ ਕੇ ਗਏ ਮੌਕੇ ਤੇ, ਉਹਦਾ ਨਹਿਰ ਪਿੱਛੋਂ ਬੰਦ ਕੀਤੀ ਉਹਨਾਂ ਨੇ।
ਅੱਛਾ।
ਪਰ ਫੇਰ ਵੀ ਇਹ ਪੈਲੀਆਂ ਪੁਲੀਆਂ ਦਾ ਪਾਣੀ ਆ ਰਿਹਾ ਜੀ।
ਇਹ ਜਿਹੜਾ ਪਾਣੀ ਹੈ ਨਹਿਰੀ ਪਾਣੀ ਨਹੀਂਗਾ ਫਿਰ?
ਇਹ ਨਹਿਰੀ ਪਾਣੀ ਨਹੀਂਗਾ ਤੇ ਪਿੱਛੋਂ ਆ ਰਿਹਾ ਜੇ ਪੈਲੀਆਂ ਪੁਲੀਆਂ ਦਾ ਪਾਣੀ ਜਿਹੜਾ।
ਜਿਹੜਾ ਪਿੱਛੇ ਪਾਣੀ ਇਕੱਠਾ ਹੋਇਆ ਉਹ ਪਾਣੀ ਇਹਦੇ ਵਿੱਚ ਆ ਰਿਹਾ ਆ।
ਉਹ ਹਾਂਜੀ, ਹਾਂ, ਨਹਿਰ ਵੀ ਤਾਂ ਹੁਣ ਚੱਲਣ ਡਈ ਆ।
ਨਹਿਰ ਵੀ ਚੱਲਣ ਦੀ। ਸਾਡੇ ਨਾਲ ਇੱਕ ਭਾਈ ਸਾਹਿਬ ਹੋਰ ਵੀ ਜੁੜੇ ਨੇ, ਮੁਖਦੇਵ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ।
ਹਾਂਜੀ ਹਾਂਜੀ
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਭਾਈ ਸਾਹਿਬ, ਕਹਿਣਾ ਚਾਹਾਂਗੇ ਵੀ ਹਾਲਾਤ ਬਹੁਤ ਮਾੜੇ ਆ ਤੇ ਸਰਕਾਰ ਦੀਆਂ ਨਾਕਾਮੀਆਂ ਨੇ ਜਿਹੜੇ ਜਿਹੜਾ ਹੜ੍ਹ ਨਹੀਂ ਰੁਕਿਆ,
ਭਾਈ ਕੀ ਕਹਿਣਾ ਚਾਹੋਗੇ? ਹਾਂਜੀ,
ਹਾਂ,
ਸਮੇਂ ਸਿਰ ਪ੍ਰਬੰਧ ਨਹੀਂ ਕੀਤੇ, ਕੋਈ ਮਤਲਬ ਹਾਲ ਹੀ ਨਹੀਂ ਹੈਗਾ ਇੱਥੇ, ਲੋਕ ਬੇਹਾਲ ਹੋਏ ਪਏ ਆ, ਬੁਰਾ ਹਾਲ ਵਾ। ਆ ਵੇਖੋ ਕੀ ਇਹ ਫਸਲਾਂ ਡੁੱਬਣ ਡਈਆਂ ਨੇ, ਲੋਕਾਂ ਦਾ ਜੀਣਾ ਮੁਹਾਲ ਹੋਇਆ ਵਾ।
ਸਹੀ ਗੱਲ ਜੀ।
ਭਾਜੀ ਜਿਵੇਂ ਜਿਵੇਂ ਕਿਹਾ ਜਾ ਰਿਹਾ ਵੀ ਸਿਰਫ ਦਰਿਆ ਕੰਢੇ ਵਾਲਿਆਂ ਨੂੰ ਖਤਰਾ ਆ, ਇੱਥੇ ਤੇ ਛੋਟੇ ਸੂਬੇ ਵਾਲੇ ਨੂੰ
ਇੱਥੇ ਸਾਰਿਆਂ ਨੂੰ ਖਤਰਾ ਵਾ, ਕਿਸੇ ਨੂੰ ਵੀ ਕੋਈ ਵੀ ਖਤਰੇ ਤੋਂ ਬਾਹਰ ਨਹੀਂ ਹੈਗਾ।
ਸਾਰਾ ਹੀ ਬੁਰਾ ਹਾਲ ਹੋਇਆ ਪਿਆ ਵਾ। ਵੇਖੋ ਹਾਂ ਇੱਧਰ ਕਿ ਕੋਈ ਛੋਟਿਆਂ ਸੂਇਆਂ 'ਚ ਕਦੀ ਪਾੜ ਵੇਖੇ ਜੇ ਸਮੇਂ ਸਿਰ ਮੁਰੰਮਤ ਹੋਈ ਹੋਵੇ ਤੇ? ਕੋਈ ਮੇਨਟੇਨੈਂਸ ਨਹੀਂ ਗੀ, ਕੋਈ ਮੁਰੰਮਤ ਨਹੀਂ ਨਹਿਰਾਂ ਦੀ ਹੋਣ ਡਈ।
ਕੀ ਕਹਿਣਾ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਹੈ ਵੀ ਇਹਨਾਂ ਨਹਿਰਾਂ ਦੀ ਮੁਰੰਮਤ ਕੀਤੀ ਜਾਵੇ, ਜਿੱਥੋਂ ਟੁੱਟੀਆਂ ਨੇ ਇਹਨਾਂ ਨੂੰ ਬੰਨ ਬੰਨੇ ਜਾਣ।
ਬੰਨੇ ਜਾਣ।
ਇਹਨਾਂ ਨੇ ਦੁਬਾਰਾ ਇਹ ਜਿਉਂ ਸੰਨ ਪਚਾਨਵੇਂ ਛਿਆਨਵੇਂ ਦੀਆਂ ਬਣੀਆਂ, ਉਦੋਂ ਬਾਅਦ 'ਚ ਇਹਨਾਂ ਦੀ ਮੁਰੰਮਤ ਹੀ ਨਹੀਂ ਹੋਈ ਨਹਿਰਾਂ ਦੀ,
ਕੋਈ ਸਫਾਈ ਨਹੀਂ ਆ।
ਕੋਈ ਸਫਾਈ ਨਹੀਂ ਹੋਈ, ਕੋਈ ਕੁਝ ਵੀ ਨਹੀਂ ਹੋਇਆ। ਬੁਰਾ ਹਾਲਾ- ਹਾਲਾਤ ਨੇ ਇੱਥੇ। ਇਹਦਾ ਹਾਲਾਤ ਵੇਖੋ ਨਾ, ਭੰਗ ਬੂਟੀ ਦਾ ਹਾਲ ਵੇਖੋ ਇੱਥੇ ਕੀ ਬਣਿਆ ਪਿਆ ਵਾ। ਸਮਝ ਨਹੀਂ ਆਉਂਦੀ ਨਰੇਗਾ ਮਜ਼ਦੂਰ ਕਰਨ ਕੀ ਡੇ, ਕਿੱਥੇ ਆ ਸਰਕਾਰ ਦੀ ਨਰੇਗਾ ਸਕੀਮ?
ਪਿਛਲੇ ਦਿਨਾਂ 'ਚ ਨਹਿਰ ਦੀ ਸਫਾਈ ਵੀ ਕਰਾਈ ਗਈ ਸੀ।
ਕੋਈ ਸਫਾਈ ਨਹੀਂ ਹੋਈ, ਕੋਈ ਲੱਭਦੀ ਹੈ? ਤੁਸੀਂ ਆਪ ਆਪਣੇ ਕੈਮਰਾ ਤੁਹਾਡਾ ਚੱਲਣ ਡਿਆ, ਤੁਸੀਂ ਆਪਣੇ ਕੈਮਰੇ ਨਾਲ ਵੇਖੋ ਵੀ ਜੇ ਕੋਈ ਸਫਾਈ ਹੋਈ ਹੈ ਲੱਭਦੀ ਹੈ ਤੇ ਤੁਹਾਨੂੰ। ਸਭ ਤੋਂ ਸਿਰੇ ਦੀ ਨਿਕੰਮੀ ਸਰਕਾਰ ਆ ਜਿਹਦੇ ਅ, ਪ੍ਰਬਾਦ ਪ੍ਰਸ਼ਾਸਨ ਦੇ ਵਿੱਚ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ ਇੱਥੇ। ਹਾਲਾਤ ਤੁਹਾਡੇ ਸਾਹਮਣੇ ਆ, ਜੋ ਵੀ ਪਿੰਡ ਦੇ ਹਾਲਾਤ ਵਾ, ਇਲਾਕੇ ਦੇ ਹਾਲਾਤ ਆ, ਤੁਹਾਡੇ ਸਾਹਮਣੇ ਆ।
ਲਗਾਤਾਰ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਪਾਣੀ ਜਿਹੜਾ ਆ ਉਹ ਲੋਕਾਂ ਦੇ ਵਿਚਾਰ ਵੀ ਤੁਸੀਂ ਸੁਣਿਆ ਕਿ ਲਗਾਤਾਰ ਜਿਹੜੀਆਂ ਪ੍ਰਸ਼ਾਸਨ ਦੀਆਂ ਨਾਕਾਮੀਆਂ, ਨਹਿਰੀ ਵਿਭਾਗ ਦੀਆਂ ਨਾਕਾਮੀਆਂ ਕਿ ਨਹਿਰਾਂ ਦੀ ਰਿਪੇਅਰ ਜਿਹੜੀ ਹੈ ਸਮੇਂ ਸਿਰ ਨਹੀਂ ਹੁੰਦੀ, ਸਫਾਈ ਸਮੇਂ ਸਿਰ ਨਹੀਂ ਹੁੰਦੀ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਸਫਾਈ ਕੀਤੀ, ਪਰ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਸਫਾਈ ਕਿਤੇ ਨਜ਼ਰ ਤਾਂ ਨਹੀਂ ਆ ਰਹੀ, ਪਰ ਲਗਾਤਾਰ ਹੁਣ ਜਿਹੜਾ ਪਾਣੀ ਪਿੰਡ ਵੱਲ ਨੂੰ ਵੱਧਦਾ ਪਿਆ ਆ। ਇੱਥੇ ਸਾਡੇ ਨਾਲ ਚਾਹਲ ਸਾਹਿਬ ਵੀ ਨੇ, ਇਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਜਾ ਰਿਹਾ। ਚਾਹਲ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਹੁਣ ਕੀ ਕਹਾਂ,
ਨਹੀਂ ਕਹੋ ਵੀ ਬਹੁਤ ਬੁਰੇ ਹਾਲਤ ਆਈ ਜਾਂਦੇ।
ਬਹੁਤ ਬੁਰਾ ਹਾਲ ਵਾ ਯਾਰ,
ਕਿੰਨੇ ਕੁ ਚਿਰ ਦਾ ਲੱਗਦਾ ਪਿਆ ਪਾਣੀ ਚੱਲਦਾ ਪਿਆ?
ਰਾਤ ਦਾ ਚੱਲਾਂ ਦਿਆ।
ਰਾਤ ਦੇ ਚੱਲਣ ਡਿਆ।
ਹਾਂਜੀ,
ਤੇ ਨਹਿਰ ਬੰਦ ਕਰਾਈ ਜਾਂ ਨਹੀਂ ਕਿਸੇ ਨੇ?
ਨਹੀਂ ਹੋਈ ਅਜੇ, ਨਹੀਂ ਹੋਈ।
ਅਜੇ ਨਹੀਂ ਹੋਈ। ਤੇ ਕੀ ਕੀਤਾ ਜਾਏਗਾ ਇਹਦਾ ਫਿਰ ਜੇ ਮੰਨ ਲਓ ਪਾਣੀ ਨਹੀਂ ਬੰਦ ਹੁੰਦਾ ਤੇ?
ਵੇਖ ਲਓ ਤੁਸੀਂ ਆਪੂ ਵੇਖ ਲਓ।
ਲਗਾਤਾਰ ਜਿਹੜੀਆਂ ਆ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਆ, ਪਾੜ ਜਿਹੜਾ ਆ ਉਹ ਤਕਰੀਬਨ ਤਕਰੀਬਨ ਦਸ ਤੋਂ ਬਾਰਾਂ ਫੁੱਟ ਜਿਹੜਾ ਆ ਪਿਆ ਹੋਇਆ ਆ। ਲਗਾਤਾਰ ਪਾਣੀ ਜਿਹੜਾ ਆ ਉਹ ਚੱਲਦਾ ਪਿਆ ਆ। ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਏ ਤੇ ਇੱਥੇ ਤੁਸੀਂ ਦੇਖਦੇ ਪਏ ਹੋ ਕਿ ਲਗਾਤਾਰ ਪਾਣੀ ਜਿਹੜਾ ਆ ਇਸੇ ਤਰੀਕੇ ਦੇ ਨਾਲ ਚੱਲਦਾ ਪਿਆ ਤੇ ਪਾਣੀ ਦੀ ਜਿਹੜੀ ਤੇਜ਼ਗੀ ਹੈ, ਜਿਹੜਾ ਪਾਣੀ ਜਿੰਨੀ ਸਪੀਡ ਦੇ ਵਿੱਚ ਚੱਲਦਾ ਪਿਆ ਉਹ ਵੀ ਤੁਸੀਂ ਦੇਖਦੇ ਪਏ ਹੋ ਕਿ ਪਾਣੀ ਕਿੰਨਾ ਸਪੀਡ ਦੇ ਵਿੱਚ ਚੱਲਦਾ ਪਿਆ ਆ। ਪਾਣੀ ਦੀ ਸਪੀਡ ਹੈ ਜਿਹੜੀ ਬਹੁਤ ਜ਼ਿਆਦਾ ਆ। ਉੱਪਰਲੇ ਥਾਵਾਂ ਤੋਂ ਜਿਹੜਾ ਪਾਣੀ ਆ ਰਿਹਾ ਹੈ, ਜਦੋਂ ਪਹਿਲਾਂ ਆਪਾਂ ਗੱਲ ਕੀਤੀ ਤੇ ਕਿਹਾ ਗਿਆ ਸੀ ਵੀ ਨਹਿਰੀ ਪਾਣੀ ਬੰਦ ਕਰਾ ਦਿੱਤਾ ਗਿਆ, ਪਰ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਉਹ ਇਹ ਆਈ ਹੈ ਕਿ ਨਹਿਰੀ ਪਾਣੀ ਵੀ ਜਿਹੜਾ ਆ ਉਹ ਬੰਦ ਨਹੀਂ ਹੋਇਆ ਤੇ ਲਗਾਤਾਰ ਨਹਿਰੀ ਪਾਣੀ ਜਿਹੜਾ ਆ ਉਹ ਆ ਰਿਹਾ ਆ ਤੇ ਹਾਲਾਤ ਜਿਹੜੇ ਆ ਉਹ ਪੂਰੀ ਤਰ੍ਹਾਂ ਜਿਹੜੇ ਆ ਉਹ ਬਦ ਤੋਂ ਬੱਤਰ ਹੋਏ ਪਏ ਆ। ਤਸਵੀਰਾਂ ਗੁਰਦਾਸ ਨੰਗਲ ਤੋਂ ਦਿਖਾਈਆਂ ਜਾ ਰਹੀਆਂ ਨੇ, ਤੁਸੀਂ ਦੇਖਦੇ ਪਏ ਹੋ DPC Punjabi.